ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵੀਰੋ ਭੈਣੋ, ਆਪਾਂ ਗੱਲ ਕਰਨੀ ਆ ਅੱਜ। ਪਹਿਲਾਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਭੈਣੋ, ਹੱਥ ਜੋੜ ਕੇ ਬੇਨਤੀ ਆ ਵੀਰੋ ਸਾਰਿਆਂ ਨੂੰ, ਤਾਂ ਜੋ ਤੁਹਾਡੇ ਵੀਰਾਂ ਭੈਣਾਂ ਦੀ, ਤੁਹਾਡੇ ਵਰਗਿਆਂ ਦੀ ਮੈਨੂੰ ਸਪੋਰਟ ਮਿਲੇ, ਮੈਨੂੰ ਉਹਦੇ ਨਾਲ ਮੋਟੀਵੇਸ਼ਨ ਵੀ ਮਿਲਦਾ ਵਾ। ਵੀ ਜਿਹੜਾ RSS ਦਾ ਮੁੱਦਾ ਵਾ, ਮੈਂ ਪਹਿਲਾਂ ਨਹੀਂ ਸੀ ਸਮਝਦਾ ਹੁੰਦਾ ਇਹ ਗੱਲਾਂ ਵੀ RSS ਕੀ ਆ, ਵੀ ਐਵੇਂ ਹੀ ਲੋਕ ਸੁੱਟੀ ਜਾਂਦੇ ਨੇ, ਵੀ ਕਿਉਂ ਐਵੇਂ ਕਿਵੇਂ ਕਿਸੇ ਦੇ ਕਹਿਣ 'ਤੇ ਕੀ ਹੋ ਜੂਗਾ ਨਾ। ਪਰ ਇੱਕ ਮੋਟੀਵੇਸ਼ਨ, ਇੱਕ ਨਾ ਨੈਰੇਟਿਵ ਜਦੋਂ ਕਰਿਆ ਜਾਵੇ ਬਾਰ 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 ਇੱਕੋ ਹੀ ਗੱਲ ਕਰੀ ਜਾਵੇ ਬੰਦੇ ਦੇ ਦਿਮਾਗ ਦੇ ਉੱਤੇ, ਫਿਰ ਉਹਨੂੰ ਲੱਗਣ ਲੱਗ ਜਾਂਦਾ ਨਹੀਂ ਐਂ ਵੀ ਸ਼ਾਇਦ ਹੋਊ। ਹੁਣ ਜਿਵੇਂ ਜਾਅਲੀ ਕਿਤਾਬਾਂ ਸਿੱਖ ਗੁਰੂਓਂ ਕਾ ਦ੍ਰਿਸ਼ਟੀਕੋਣ, ਇਹਨਾਂ ਨੇ ਕੱਲ੍ਹ ਪਰਸੋਂ ਕਿਤਾਬ ਕੱਢੀ ਹੈ ਇਹ ਇੱਕ। ਇਹ ਕਹਿੰਦੇ ਨੇ ਵੀ ਸਿੱਖ ਹਿੰਦੂਆਂ 'ਚੋਂ ਨਿਕਲੇ ਨੇ, ਠੀਕ ਆ। ਸੰਤਾਂ ਦੀ ਗੱਲ ਇੱਕ ਹੁੰਦੀ ਸੀ, ਯਾਦ ਆ ਜਾਂਦੀ ਹੈ ਜਦੋਂ ਇਹਨਾਂ ਦੀ ਇਹੋ ਜਿਹੀਆਂ ਗੱਲਾਂ ਸੁਣਦੇ ਹਾਂ ਫੁੱਦੂ ਜਿਹੀਆਂ। ਇਹ ਬਹੁਤ ਛੋਟੀ ਗੱਲ ਕਰਦੇ ਨੇ, ਕਿਉਂਕਿ ਬਹੁਤ ਸੋਚ ਵੀ ਐਡੀ ਕੁ ਇਹਨਾਂ ਦੀ, ਆਪਣੀ ਸਿੱਖਾਂ ਦੀ ਸੋਚ ਪਹਿਲਾਂ ਤੋਂ ਹੀ ਵੱਡੀ ਰਹੀ ਆ। ਗਿਆਨੀ ਦਿੱਤ ਸਿੰਘ ਹੋਣੀ ਉਹ ਸੀਗੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਚਿੰਤਨ ਕਰਿਆ ਸੀ ਇਹ ਚੀਜ਼ ਦਾ। ਮੈਂ ਸੰਤਾਂ ਦੀ ਗੱਲ ਕਰਨ ਲੱਗਾ ਜੀ, ਸੰਤਾਂ ਨੇ ਕਿਹਾ ਨਹੀਂ ਸੀ, ਇਹ ਉਹਨਾਂ ਦੀ ਮੈਨੂੰ ਇੱਕ ਸਪੀਚ ਯਾਦ ਆ ਜਿਹਦੇ ਵਿੱਚ ਉਹ ਕਹਿੰਦੇ ਨੇ ਵੀ ਜੇ ਤਾਂ ਭਾਈ ਸਿੱਖ ਹਿੰਦੂ ਨੇ, ਠੀਕ ਆ, ਵੀ ਜਦੋਂ ਕੋਈ ਜਿਵੇਂ ਸਿੱਖਾਂ ਨੂੰ ਇਹ ਕਹਿ ਦਿੰਦੇ ਨੇ ਵੀ ਸਿੱਖ ਖਾਲਿਸਤਾਨੀ ਇਹਦਾ ਆਤੰਕਵਾਦੀ ਪਕੜਾ ਗਿਆ ਫਲਾਨਾ ਗਿਆ, ਫਿਰ ਉਹ ਚੀਜ਼ ਕਹਿਣੀ ਛੱਡੋ, ਉੱਥੇ ਕਹੋ ਵੀ ਹਾਂ ਹਿੰਦੂ ਅੱਤਵਾਦੀ ਫੜਿਆ ਗਿਆ, ਸਿੱਖ ਤਾਂ ਹਿੰਦੂਆਂ 'ਚੋਂ ਨਿਕਲੇ ਨੇ ਨਾ। ਉੱਥੇ ਫਸ ਜਾਂਦੇ ਨੇ ਇਹ, ਫਿਰ ਆ ਕੇ ਉੱਥੇ ਅੜ ਜਾਂਦੇ ਨੇ। ਉੱਥੇ ਨਹੀਂ ਇਹਨਾਂ ਤੋਂ ਕਹਿ ਹੁੰਦਾ ਕਦੇ ਵੀ ਹਾਂ ਸਿੱਖ ਹਿੰਦੂਆਂ 'ਚੋਂ ਨਿਕਲੇ। ਊਂ ਹਰੇਕ ਜੇ ਕੋਈ ਸਿੱਖਾਂ ਨੇ ਵਧੀਆ ਕੰਮ ਕਰਿਆ ਹੋਊ ਫਿਰ ਉਹ ਜਦੀ ਕਹਿ ਦੇਣਗੇ ਸਿੱਖ ਤੋਂ ਹਿੰਦੂਆਂ ਮੇ ਨਿਕਲੇ, ਫਲਾਨਾ ਹੋ ਗਏ। ਮੈਨੂੰ ਤਾਂ ਐਂ ਲੱਗਦਾ ਜਿਵੇਂ ਇਹਨਾਂ ਨੂੰ ਹਿੰਦੂ ਫੋਬੀਆ ਹੋ ਗਿਆ ਹੁੰਦਾ, ਜਿਵੇਂ ਵੀ ਹਾਂ ਸਿੱਖਾਂ ਨੂੰ ਬਣਾਉਣ ਦਾ, ਸਿੱਖਾਂ ਨੂੰ ਹਿੰਦੂ ਬਣਾਉਣ ਲਈ ਫੋਬੀਆ ਹੋਇਆ ਹੁੰਦਾ, ਜਿਵੇਂ ਹੁੰਦਾ ਹੈ ਫੋਬੀਆ ਵੀ ਮਤਲਬ ਚੜ੍ਹ ਜਾਂਦਾ ਜਿਵੇਂ ਕਿਸੇ ਦੇ ਦਿਮਾਗ 'ਤੇ ਵੀ ਆਪਾਂ ਇਹਨਾਂ ਨੂੰ ਐਂ ਕਰਨਾ, ਕਿਉਂਕਿ ਇਹਨਾਂ ਨੂੰ ਪਤਾ ਵਾ ਇਹਨਾਂ ਦੇ ਅਸਲ 'ਚ ਮਕਸਦ ਕੀ ਹੋ ਸਕਦਾ ਵਾ ਇਹਨਾਂ ਦਾ ਇਹ ਕਰਨ ਦਾ। ਜਦੋਂ ਆਪਾਂ ਗਹਿਰਾਈ ਨਾਲ ਸੋਚਾਂਗੇ ਵਿਸ਼ੇ 'ਤੇ, ਘੋਖ ਪੜਤਾਲ ਕਰਾਂਗੇ, ਇਹ ਦਇਆਨੰਦ ਇੱਕ ਨਾਮ ਦਾ ਨਾ ਕੋਈ ਹੋਣਾ ਦਇਆਨੰਦ ਇਹ ਡੀਪ ਸਟੇਟ ਦਾ ਸੰਦ, ਅਸਲ 'ਚ ਤਾਂ ਇਹਨੂੰ ਡੀਪ ਸਟੇਟ ਦਾ ਸੰਦ ਕਹਿਣਾ ਚਾਹੀਦਾ, ਦਇਆਨੰਦ ਨਹੀਂ। ਇਹ ਉੱਥੋਂ ਕਹਾਣੀ ਸ਼ੁਰੂ ਹੋਈ ਹੋਈ ਹੈ ਅੱਜ ਤੋਂ 100 150 ਸਾਲ ਪਹਿਲਾਂ ਦੀ।
ਉਦੋਂ ਵੀ ਇਹਨਾਂ ਦਾ ਮੂੰਹ ਤੋੜਿਆ ਸੀ ਗਿਆਨੀ ਦਿੱਤ ਸਿੰਘ ਉਹਨਾਂ ਨੇ। ਗਿਆਨੀ ਦਿੱਤ ਸਿੰਘ ਉਹਨਾਂ ਦਾ ਇਤਿਹਾਸ ਜ਼ਰੂਰ ਪੜ੍ਹਨਾ ਚਾਹੀਦਾ ਵਾ। ਇਹ ਹਰ ਗੁਰਦੁਆਰੇ 'ਚ ਫੋਟੋ ਹੋਣੀ ਚਾਹੀਦੀ ਹੈ ਗਿਆਨੀ ਦਿੱਤ ਸਿੰਘ ਦੀ। ਉਹ ਸੀਗੇ ਇਨਸਾਨ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇਹ ਚੀਜ਼ ਨੂੰ ਸਮਝਿਆ ਅਤੇ ਉਹਨਾਂ ਨੂੰ ਤਿੰਨ ਵਾਰੀ ਉਹਨੂੰ ਦਇਆਨੰਦ ਨੂੰ ਡਿਬੇਟ 'ਚ ਹਰਾਇਆ ਤਿੰਨ ਵਾਰ। ਉਹ ਬੰਦੇ ਦੇ ਅੰਦਰ ਇੰਨੀ ਜ਼ਿਆਦਾ ਜ਼ਹਿਰ ਭਰੀ ਹੋਈ ਸੀ, ਉਹਨੇ ਸਿੱਖ ਗੁਰੂਆਂ ਬਾਰੇ ਬਹੁਤ ਕੁਝ ਗਲਤ ਬੋਲਿਆ ਵੀ ਮਤਲਬ ਆਪਾਂ ਸਮਝ ਨਹੀਂ, ਸੁਣ ਨਹੀਂ ਸਕਦੇ। ਜੇ ਕੋਈ ਬੰਦਾ ਸੁਣੇ, ਜੇ ਉਹ ਸਾਹਮਣੇ ਬੈਠਾ ਹੁੰਦਾ ਮੇਰੇ ਵਰਗੇ ਦੇ, ਫਿਰ ਉਹ ਜੇ ਕਿਤੇ ਇਹੋ ਜਿਹੀਆਂ ਗੱਲਾਂ ਕਰਦਾ, ਮੈਂ ਕਹਿੰਦਾ ਮੈਂ ਜਾਂ ਤਾਂ ਮੈਂ ਨਹੀਂ ਸੀ ਜਾਂ ਉਹ ਨਹੀਂ ਸੀ, ਜਿਹੜੇ ਹਿਸਾਬ ਦੀਆਂ ਉਹਨੇ ਗੱਲਾਂ ਕਰੀਆਂ ਹੋਈਆਂ ਨੇ। ਉੱਥੋਂ ਕੰਮ ਇਹਨਾਂ ਨੇ ਸ਼ੁਰੂ ਕਰਿਆ ਹੋਇਆ ਵੀ ਸਿੱਖ ਹਿੰਦੂ ਨੇ, ਸਿੱਖ ਇਹ ਨੇ। ਸਿੱਖਾਂ ਨੂੰ ਫਿਰ ਜਦੋਂ ਕਹਿੰਦੇ ਨੇ, ਫਿਰ ਉਹ ਐਂ ਕਹਿੰਦੇ ਹਿੰਦੂ ਅੱਤਵਾਦੀ ਕਹਿਣੀ ਜਿਹੜਾ ਬਹੁਤ ਵੱਡੀ ਗੱਲ, ਬਹੁਤ ਹੀ ਸੰਤਾਂ ਦੀ ਤਕਰੀਰਾਂ ਦਾ ਇਹਨਾਂ ਕੋਲੇ ਕਦੇ ਕੋਈ ਜਵਾਬ ਨਹੀਂ ਸੀ, ਨਾ ਇਹਨਾਂ ਨੂੰ ਕਦੇ ਜਵਾਬ ਦੇ ਹੋਣਾ ਸੀਗਾ, ਤਾਂ ਹੀ ਤਾਂ ਇਹਨਾਂ ਨੇ ਉਹਨਾਂ ਨੂੰ ਖਤਮ ਕਰਵਾਇਆ ਸੀ। ਆ ਬਾਦਲ ਵਰਗੇ ਦੱਲਿਆਂ ਨੇ ਨਾਲ ਮਿਲ ਕੇ ਹੀਰੇ ਬੰਦੇ ਗਵਾ ਲਏ ਜਦੋਂ। ਚਲੋ ਹੁਣ ਇਹਨਾਂ ਨੇ ਕੱਲ੍ਹ ਪਰਸੋਂ DGP ਨੂੰ ਪੱਤਰ ਲਿਖਿਆ, ਪਤਾ ਨਹੀਂ ਕਿਹਨੇ ਲਿਖਿਆ, ਪਤਾ ਨਹੀਂ ਕਿਹਨੇ ਨਹੀਂ ਲਿਖਿਆ। ਅਗੇ ਜੀ ਵੀ ਬੱਸਾਂ PRTC ਬੱਸਾਂ ਦੇ ਉੱਪਰ ਜਿਹੜੀਆਂ ਫੋਟੋਆਂ ਲੱਗੀਆਂ ਹੋਈਆਂ ਨੇ ਸੰਤਾਂ ਦੀਆਂ, ਉਹ ਲਹਾਓ। ਕਿੱਡੀ ਬੜੀ ਜ਼ਹਿਰ ਆ ਇਹਨਾਂ ਦੇ ਅੰਦਰ, ਦੇਖੋ ਹੁਣ ਤੁਸੀਂ। ਸੰਤਾਂ ਦੀਆਂ ਫੋਟੋਆਂ ਲਹਾ ਦਿਓ, ਭਾਈ ਹਵਾਰੇ ਦੀਆਂ ਫੋਟੋਆਂ ਲਹਾ ਦਿਓ, ਹੋਰ ਜੇ ਕਿਸੇ ਸਿੱਖ ਯੋਧੇ ਦੀ ਫੋਟੋ ਲੱਗੀ ਹੋਈ ਆ ਉਹਦੀਆਂ ਫੋਟੋਆਂ ਲਹਾਓ। ਯਾਰ ਕੀ ਆ ਇਹ ਸਾਲਾ ਸਿਸਟਮ ਇਹਨਾਂ ਦੇ, ਚੱਲ ਕੀ ਰਿਹਾ, ਕਰ ਕੀ ਰਹੇ ਨੇ? ਕੋਈ ਵਿਕਾਸ ਦੀ ਗੱਲ ਇਹਨਾਂ ਦੇ ਕਰ ਲਓ ਸਾਲੇ, ਉਹ ਤੁਹਾਤੋਂ ਹੁੰਦੀ ਨਹੀਂ, ਉਹਦੇ ਮੂਹਰੇ ਤੁਹਾਨੂੰ ਦੰਦਲ ਪੈ ਜਾਂਦੀ ਆ। ਮੋਦੀ ਨੂੰ ਕੋਈ ਸਵਾਲ ਨਹੀਂ ਕਰਨ ਵਾਲਾ ਤੁਹਾਡੇ 'ਚੋਂ, ਸਾਰਾ ਮੀਡੀਆ ਕੁੱਤਾ ਸਾਰੀ ਦਿਹਾੜੀ ਲੋ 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 ਕਰੀ ਜਾਂਦਾ ਰਹਿੰਦਾ ਵਾ, ਭੌਂਕੀ ਜਾਂਦਾ ਰਹਿੰਦਾ ਵਾ। ਉਹਨਾਂ ਤੋਂ ਇੱਕ ਵੀ ਗੱਲ ਕਿਸੇ ਤੋਂ ਬੰਦੇ ਤੋਂ ਚੱਜ ਦੀ ਕਰਨੀ ਹੁੰਦੀ। ਇਹੋ ਜਿਹੀਆਂ ਪੁੱਠੀਆਂ ਗੱਲਾਂ ਇਹਨਾਂ ਦਾ ਸਾਰਾ ਜ਼ੋਰ ਮੈਨੂੰ ਤਾਂ ਲੱਗਦਾ ਇੱਕੋ ਹੀ ਗੱਲ 'ਤੇ ਲੱਗਿਆ ਹੋਇਆ ਵੀ ਸਿੱਖ ਹਿੰਦੂ ਨੇ, ਸਿੱਖ ਹਿੰਦੂ ਨੇ, ਸਿੱਖ ਤੋਂ ਹਿੰਦੂ ਨੇ, ਸਿੱਖ ਤੋਂ ਹਿੰਦੂ ਆ। ਉਹ ਨਾ ਫਿਰ ਸਿੱਖ ਹਿੰਦੂ ਅੱਤਵਾਦੀ ਨੇ, ਹਿੰਦੂ ਅੱਤਵਾਦੀ ਨੇ ਜਿਹੜੇ ਬਾਹਰ ਕਹਿੰਦੇ, ਬਾਹਰ ਜਿਨ੍ਹਾਂ ਨੂੰ ਇਹ ਕਹਿੰਦੇ ਨੇ ਵੀ ਬਾਹਰ ਉਹ ਖਾਲਿਸਤਾਨੀ ਐਂ ਕਰਦੇ ਨੇ, ਉਹਨਾਂ ਨੂੰ ਕਹੋ ਵੀ ਹਿੰਦੂ ਅੱਤਵਾਦੀ ਐਂ ਕਰਦੇ ਨੇ। ਕਿਉਂ? ਕਿਉਂਕਿ ਇਹਨਾਂ ਨੂੰ ਪਤਾ ਸੱਚ ਵੀ ਖਾਲਸਾ ਕੀ ਆ, ਵੀ ਹਿੰਦੂ ਕੀ ਆ। ਹਿੰਦੂ ਅਲੱਗ ਨੇ, ਖਾਲਸੇ ਅਲੱਗ ਨੇ। ਖਾਲਸਾ ਜਿਹੜਾ ਰਾਜ ਆ, ਗੱਲ ਸੰਕਲਪ ਕਰਦਾ ਜੋ ਖਾਲਸੇ ਨੂੰ ਸਾਜਿਆ ਹੋਇਆ ਗੁਰੂ ਸਾਹਿਬ ਨੇ, ਉਹ ਅਲੱਗ ਨੇ। ਇਹਨਾਂ ਨੂੰ ਪਤਾ ਇਹ ਗੱਲ ਦਾ।
ਪਰ ਦੁੱਖ ਦੀ ਗੱਲ ਇਹ ਆ, ਆਪਣੇ ਲੋਕਾਂ ਨੂੰ ਨਹੀਂ ਇਹ ਪਤਾ। ਆਪਣੇ ਲੋਕ ਭੋਲੇ ਨੇ ਵਿਚਾਰੇ, ਫੇਰ ਇਹਨਾਂ ਦੀਆਂ ਗੱਲਾਂ 'ਚ। ਮੈਂ ਬਹੁਤ ਦੇਖੇ ਨੇ ਆਪਣੇ ਘਰਾਂ 'ਚ ਵਰਤ ਰੱਖਦੀਆਂ ਨੇ ਸਿੱਖਾਂ ਦੇ ਘਰਾਂ 'ਚ ਔਰਤਾਂ। ਖੁਦ ਮੇਰੀ ਸਕੀ ਭੈਣ ਵਰਤ ਰੱਖਦੀ ਹੁੰਦੀ ਸੀ। ਚਲੋ ਉਦੋਂ ਨਹੀਂ ਸੀ ਪਤਾ ਇੰਨਾ, ਅੱਜ ਤੋਂ 10-15 ਸਾਲ ਪਹਿਲਾਂ। ਹੌਲੀ ਹੌਲੀ ਪਤਾ ਲੱਗਿਆ ਤਾਂ ਮੈਨੂੰ ਪਹਿਲਾਂ ਤੋਂ ਹੀ ਇਤਿਹਾਸ ਬਾਰੇ ਜਾਣਨ ਦੀ ਥੋੜ੍ਹੀ ਜਿਹੀ ਤਾਨਾ ਜੀ ਚਾਹਨਾ ਹੁੰਦੀ ਸੀ, ਉਹਦੇ ਕਰਕੇ ਮੈਂ ਬਹੁਤ ਜਾਣਕਾਰੀ ਹਾਸਲ ਕਰੀ। ਚਲੋ ਮੈਂ ਜ਼ਿਆਦਾ ਪੜ੍ਹਿਆ ਲਿਖਿਆ ਤਾਂ ਹੈ ਨਹੀਂ, ਕਿਉਂਕਿ ਮੇਰੇ ਫਾਦਰ ਸਾਹਿਬ ਛੋਟੇ ਹੁੰਦੇ ਦੀ ਡੈਥ ਹੋ ਗਈ ਸੀ, ਇਸ ਲਈ ਮੇਰੇ ਤੋਂ, ਚਲੋ ਉਹ ਅਲੱਗ ਵਿਸ਼ਾ ਇੱਕ ਛੱਡੋ। ਪਰ ਜੋ ਆਪਾਂ ਨੂੰ ਇਹ ਚੀਜ਼ ਬਾਰੇ ਸੋਚਣਾ ਚਾਹੀਦਾ ਵਾ ਵੀ ਇਹ ਆਪਾਂ ਨੂੰ ਹੀ ਹਿੰਦੂ ਬਣਾਉਣ 'ਤੇ ਕਿਉਂ ਤੁਲੇ ਹੋਏ ਨੇ। 24 ਘੰਟੇ ਇਹਨਾਂ ਦਾ ਕੋਈ ਗੱਲ 'ਚ ਵਿਆਹ 12 ਮਹੀਨੇ 30 ਦਿਨ ਇੱਕੋ ਹੀ ਰੱਟ ਲਾਈ ਹੋਈ ਇਹਨਾਂ ਨੇ, ਸਿੱਖ ਹਿੰਦੂ ਨੇ, ਸਿੱਖ ਹਿੰਦੂ ਨੇ। ਜੇ ਕੋਈ ਸਿੱਖਾਂ ਦੀ ਗੱਲ ਅਲੱਗ ਕਰ ਦਿੰਦਾ, ਜਦੀ ਇਹਨਾਂ ਨੂੰ ਮਤਲਬ ਅੱਗ ਲੱਗ ਜਾਂਦੀ ਆ ਅਸਲ 'ਚ। ਅੱਛਾ, ਜੇ ਇਹਨਾਂ ਨੂੰ ਕੋਈ ਡਿਬੇਟ 'ਤੇ ਸੱਦ ਲਵੇ ਵੀ ਆ ਜਾਓ ਭਾਈ ਅਸੀਂ ਗੱਲ ਕਰੀਏ ਤੁਹਾਡੇ ਨਾਲ, ਵੀ ਅਸੀਂ ਹਿੰਦੂ ਹਾਂ, ਕਿੱਥੇ ਕਿੱਥੇ ਗੱਲ ਕਰੋ ਸਾਡੇ ਨਾਲ, ਫੇਰ ਡਿਬੇਟ 'ਤੇ ਇਹਨਾਂ ਕੋਲ ਗੱਲ ਨਹੀਂ ਹੁੰਦੀ। ਉਹ ਗਿਆਨੀ ਦਿੱਤ ਸਿੰਘ ਨੂੰ, ਸੱਪ ਨੂੰ, ਦਇਆਨੰਦ ਜਿਹੜਾ ਸਭ ਤੋਂ ਬੜਾ ਅਸਲੀ ਫਨੀਅਰ ਸੱਪ ਆ, ਜਿੱਥੋਂ ਇਹ ਜ਼ਹਿਰ ਚੱਲਿਆ ਆ ਰਿਹਾ ਵਾ, ਉੱਥੋਂ ਹੀ ਚੱਲਿਆ ਆ ਰਿਹਾ ਜ਼ਹਿਰ ਦਇਆਨੰਦ ਤੋਂ। ਕੋਈ ਇਤਿਹਾਸ ਤਾਂ ਪੜ੍ਹੇ ਆਪਣਾ, ਬਹੁਤ ਵਿਸ਼ਾਲ ਇਤਿਹਾਸ ਆਪਣਾ, ਪੜ੍ਹ ਕੇ ਪਤਾ ਲੱਗਦਾ, ਜਾਣ ਕੇ ਪਤਾ ਲੱਗਦਾ। ਸਿੱਖ ਕੋਈ ਵੀ ਕੌਮ ਆ, ਉਹਨੂੰ ਆਪਣੇ ਇਤਿਹਾਸ ਤੋਂ ਹੀ ਸੇਧ ਮਿਲਦੀ ਹੁੰਦੀ ਆ। ਬਾਕੀ ਕੋਈ ਭੁੱਲ ਚੁੱਕ ਗਲਤੀ ਹੋਈ ਹੋਵੇ ਤਾਂ ਮਾਫ਼ ਕਰਿਓ ਵੀ। ਧੰਨਵਾਦ।